ਸਤਿ ਸ਼੍ਰੀ ਅਕਾਲ ਦੋਸਤੋ, ਅਕਸਰ ਅਸੀਂ ਦੇਖਦੇ ਹਾਂ ਕਿ ਹਸਬੈਂਡ ਵਾਈਫ ਦੇ ਵਿੱਚ ਵਾਦ ਵਿਵਾਦ ਹੁੰਦੇ ਰਹਿੰਦੇ ਨੇ ਤੇ ਇਹਨਾਂ ਵਾਦਾ ਵਿਵਾਦਾਂ ਦੇ ਵਿੱਚ ਕਈ ਵਾਰ ਗੱਲ ਵੱਧ ਵੀ ਜਾਂਦੀ ਹੈ ਤੇ ਉਹਨਾਂ ਵਾਦ ਵਿਵਾਦ ਆਖਰ ਕੋਰਟ ਤੱਕ ਪਹੁੰਚ ਜਾਂਦੇ ਨੇ। ਅਜਿਹੇ ਮਾਮਲੇ ਦਾ ਅੱਜ ਜ਼ਿਕਰ ਕਰੂੰਗਾ, ਕਿਉਂਕਿ ਜਦੋਂ ਮਿਹਣੋ ਮਿਹਣੀ ਪਤੀ ਪਤਨੀ ਹੁੰਦੇ ਨੇ ਤਾਂ ਕਈ ਵਾਰ ਹੱਦਾਂ ਜ਼ਿਆਦਾ ਨਿਕਲ ਜਾਂਦੀਆਂ ਨੇਗੀਆਂ ਤੇ ਉਹ ਕਈਆਂ ਗੱਲਾਂ ਕੱਲ੍ਹ ਨੂੰ ਕੋਰਟਾਂ ਦੇ ਵਿੱਚ ਆਧਾਰ ਬਣ ਜਾਣ ਆਖਰ ਤੋੜ ਵਿਛੋੜੇ ਦਾ। ਤਾਂ ਇਹ ਚੀਜ਼ਾਂ ਨੂੰ ਲੈ ਕੇ ਅ, ਜਾਣਨਾ ਬਹੁਤ ਜ਼ਰੂਰੀ ਹੁੰਦਾ ਵੀ ਕਾਨੂੰਨੀ ਤੌਰ ਦੇ ਉੱਤੇ ਉਹ ਚੀਜ਼ਾਂ ਦੇ ਮਾਇਨੇ ਕੀ ਨੇ। ਅੱਜ ਗੱਲ ਕਰਨ ਲੱਗਿਆ ਅ, ਹਿੰਦੁਸਤਾਨ ਦੀ ਇਹ ਜਾਣਕਾਰੀ ਮੈਂ ਪੜ੍ਹ ਰਿਹਾ, ਜਿਹਦੇ ਵਿੱਚ ਉਹਨਾਂ ਨੇ ਹੈਡਿੰਗ ਇਹੀ ਬਣਾਇਆ ਹੈ, ਅ, ਹਿੰਦੀ ਚ ਖੈਰ ਪੰਜਾਬੀ ਤਰਜਮਾ ਕਰਦਾ ਕਿ ਅ, ਪਤਨੀ ਨੂੰ ਅ, ਜਿਹੜਾ ਅ, ਭੂਤ ਪਿਸ਼ਾਚ ਕਹਿਣਾ ਕਰੂਰਤਾ ਨਹੀਂ ਹੈ, ਹਾਈ ਕੋਰਟ ਨੇ ਅ, ਰੱਦ ਕੀਤੀ ਪਤੀ ਦੀ ਸਜ਼ਾ। ਅ, ਇਹਦੇ ਵਿੱਚ ਉਹ ਲਿਖਦੇ ਨੇ, ਕਹਿੰਦੇ ਹਾਈ ਕੋਰਟ ਨੇ ਹਾਲ ਹੀ ਦੇ ਵਿੱਚ ਇੱਕ ਅਜੇ- ਅ, ਅ, ਇੱਕ ਫੈਸਲੇ ਦੇ ਵਿੱਚ ਕਿਹਾ ਹੈ ਕਿ ਪਤੀ ਦੇ ਵੱਲੋਂ ਪਤਨੀ ਨੂੰ ਭੂਤ ਪਿਸ਼ਾਚ ਕਹਿਣਾ ਕਰੂਰਤਾ ਦੀ ਸ਼੍ਰੇਣੀ ਦੇ ਵਿੱਚ ਨਹੀਂ ਆਉਂਦਾ। ਜਿਵੇਂ ਆਮ ਤੌਰ ਤੇ ਕਈ ਵਾਰ ਲੜਦੇ ਝਗੜੇ ਅਗਲਾ ਕਹਿ ਦਿੰਦਾ ਵੀ ਤੂੰ ਭੂਤ ਹੈ, ਤੂੰ ਪਿਸ਼ਾਚ ਹੈ, ਅ, ਅ, ਕ- ਕਈ ਤਰ੍ਹਾਂ ਦੇ ਮਿਹਣੇ ਅਗਲਾ ਮਾਰ ਦਿੰਦਾ ਹੈ। ਤਾਂ ਅ, ਉਹਨਾਂ ਨੇ ਹਾਈ ਕੋਰਟ ਦਾ ਇਹ ਕਹਿਣਾ ਕਿ ਇਹ ਕਿਸੇ ਅ, ਅ, ਜੇ ਕਿਹਾ ਜਾਵੇ ਕੋਰਟ ਦਾ ਇਹ ਕਹਿਣਾ ਕਿ ਫੈਸਲੇ ਦੇ ਵਿੱਚ ਕਿਹਾ ਕਿ ਪ- ਇਹ ਕੋਈ ਕਰੂਰਤਾ ਨਹੀਂ ਆਉਂਦੀ, ਯਾਨੀ ਕਿ ਕਿਸੇ ਦੂਜੇ ਦੇ ਪ੍ਰਤੀ ਕਰੂਰਤਾ ਵਾਲਾ ਰਵੱਈਆ ਨਹੀਂ ਅ, ਇਹਨੂੰ ਸਮਝਿਆ ਜਾ ਸਕਦਾ। ਇਹਦੇ ਨਾਲ ਹੀ ਹਾਈ ਕੋਰਟ ਨੇ ਨਿਚਲੀ ਅਦਾਲਤ ਦੇ ਦੋਸ਼ੀ ਕਰਾਰ ਦਿੱਤੇ ਗਏ ਪਤੀ ਦੀ ਸਜ਼ਾ ਰੱਦ ਕਰਦੇ ਹੋਏ ਵੱਡੀ ਰਾਹਤ ਦਿੱਤੀ ਹੈ। ਅ, ਜਸਟਿਸ ਵਿਵੇਕ ਚੌਧਰੀ ਦੀ ਸਿੰਗਲ ਬੈਂਚ ਨੇ ਪਤੀ ਪਤਨੀ ਦੇ ਝਗੜੇ ਤੇ ਉਹਨਾਂ ਦੇ ਦਹੇਜ ਉਤਪੀੜਨ ਦੇ ਨਾਲ ਜੁੜੇ ਇੱਕ ਮਾਮਲੇ ਦੀ ਸੁਣਵਾਈ ਕਰਦੇ ਹੋਏ ਕਿਹਾ ਕਿ ਵਿਆਹੁਤਾ ਅ, ਅ, ਵਿਵਾਹਿਕ ਸੰਬੰਧਾਂ ਦੇ ਵਿੱਚ, ਖਾਸ ਕਰ ਸਫਲ ਅ, ਵਿਆਹੁਤਾ ਜੀਵਨ ਦੇ ਵਿੱਚ ਅਜਿਹੀ ਘਟਨਾਵਾਂ ਹੁੰਦੀਆਂ ਨੇ ਤੇ ਜਿੱਥੇ ਪਤੀ ਪਤਨੀ ਦੋਨੇ ਇੱਕ ਦੂਜੇ ਨੂੰ ਅ, ਅ, ਦੂਜੇ ਦੇ ਨਾਲ ਗੰਦੀ ਭਾਸ਼ਾ ਦਾ ਪ੍ਰਯੋਗ ਕਰਦੇ ਨੇਗੇ, ਕਿ ਜਦੋਂ ਲੜ ਪੈਂਦੇ ਨੇ ਫਿਰ ਤਾਂ ਬੰਦਾ ਦੇਖਦਾ ਨਹੀਂ ਵੀ ਕੀ ਕੁਝ ਬੋਲੀ ਜਾ ਰਿਹਾ ਹੈ, ਤੇ ਇੱਕ ਦੂਜੇ ਦੇ ਨਾਲ ਗਾਲੀ ਗਲੋਚ ਵੀ ਕਰਦੇ ਨੇ। ਅ, ਅਜ- ਅ, ਇਸ ਲਈ ਅ, ਅਜਿਹੇ ਆਰੋਪ ਕਰੂਰਤਾ ਦੇ ਦਾਇਰੇ ਦੇ ਵਿੱਚ ਨਹੀਂ ਆ ਸਕਦੇ ਹੈਗੇ। ਇਹਦੇ ਨਾਲ ਹੀ ਜਸਟਿਸ ਵਿਵੇਕ ਚੌਧਰੀ ਨੇ ਆਈਪੀਸੀ ਦੀ ਧਾਰਾ ਚਾਰ ਸੌ ਅਠਾਨਵੇਂ ਏ ਤੇ ਦਹੇਜ ਦੇ ਨਿਸ਼ੇਧਨ ਅ, ਐਕਟ ਉੱਨੀ ਸੌ ਇਕਾਹਠ ਦੀ ਧਾਰਾ ਚਾਰ ਦੇ ਤਹਿਤ ਇੱਕ ਪਤੀ ਨੂੰ ਨਿਚਲੀ ਅਦਾਲਤ ਵੱਲੋਂ ਸੁਣਾਈ ਗਈ ਸਜ਼ਾ ਰੱਦ ਕਰਤੀ ਹੈਗੀ। ਨਲੰਦਾ ਜ਼ਿਲ੍ਹੇ ਦੀ ਅ- ਅਦਾਲਤ ਨੇ ਅਤਿਰਿਕਤ ਨਿਆਂਧੀਸ਼ ਦੇ ਇਸ ਮਾਮਲੇ ਦੇ ਵਿੱਚ ਆਰੋਪੀ ਪਤੀ ਨੂੰ ਦੋਸ਼ੀ ਕਰਾਰ ਦਿੱਤਾ ਸੀਗਾ। ਉਹਦੇ ਨਾਲ ਨਲੰਦਾ ਦੇ ਸੀਜੀ ਸੀਜੀਐਮ ਕੋਰਟ ਨੇ ਵੀ ਉਸ ਫੈਸਲੇ ਨੂੰ ਬਰਕਰਾਰ ਰੱਖਿਆ ਸੀਗਾ, ਅ, ਜਿਹਦੇ ਪੀੜਤ ਨੇ ਅ, ਅ, ਜਿਹਨੂੰ ਦੇਖਦੇ ਹੋਏ ਪੀੜਤ ਨੇ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਤੇ ਹਾਈ ਕੋਰਟ ਨੇ ਮਾਮਲੇ ਦੇ ਪ੍ਰਤੀਵਾਦੀ ਪਤਨੀ ਦੇ ਉਹਨਾਂ ਆਰੋਪਾਂ ਨੂੰ ਖਾਰਿਜ ਕਰ ਦਿੱਤਾ, ਜਿਹਦੇ ਵਿੱਚ ਉਹਨੇ ਪਤੀ ਦੀ ਯਾਤਨਾਵਾਂ ਦੇ ਬਾਰੇ ਦੇ ਵਿੱਚ ਆਪਦੇ ਪਿਤਾ ਦੇ ਕੋਲ ਕਈ ਵਾਰ ਚਿੱਠੀ ਲਿਖ ਕੇ ਸ਼ਿਕਾਇਤ ਕੀਤੀ ਸੀਗੀ। ਤੇ ਨਾਲ ਹੀ ਅਦਾਲਤ ਨੇ ਇਸ ਸਬੂਤੇ ਮੰਗ- ਅ, ਦੇ ਸਬੂਤ ਮੰਗੇ ਕਿ ਪ੍ਰਤੀਵਾਦੀ ਨੇ ਅ, ਉਹ ਪੇਸ਼ ਨਹੀਂ ਕਰ ਪਾਏ, ਯਾਨੀ ਕਿ ਜਿਹੜੇ ਉਹਨਾਂ ਨੇ ਸਬੂਤ ਮੰਗੇ ਕੋਰਟ ਦੇ ਵਿੱਚ ਉਹ ਪੇਸ਼ ਨਹੀਂ ਕਰ ਪਾਏ। ਕੋਰਟ ਨੇ ਦਹੇਜ ਦੇ ਮਾਮਲੇ ਦੇ ਵਿੱਚ ਮਹਿਲਾ ਤੇ ਉਹਦੇ ਆਰੋਪਾਂ ਨੂੰ ਖਾਰਿਜ ਕਰ ਦਿੱਤਾ ਤੇ ਉਹਦੇ ਨਾਲ ਹੀ ਪਤਨੀ ਦੇ ਅ, ਅ, ਉਹਦੇ ਪ- ਪਤੀ ਨੇ ਦਹੇਜ ਦੀ ਮੰਗ ਦੇ ਵਿੱਚ ਕਾ- ਕਾਰ ਮੰਗੀ ਸੀਗੀ। ਕੋਰਟ ਨੇ ਆਪਦੇ ਫੈਸਲੇ ਦੇ ਵਿੱਚ ਕਿਹਾ ਕਿ ਆਰੋਪੀ ਪਤੀ ਤੇ ਉਹਦੇ ਪਰਿਜਨਾਂ ਦੇ ਵਿੱਚ ਲਗਾਏ ਗਏ ਆਰੋਪ ਵਿਸ਼ਿਸ਼ਟ ਨਹੀਂ ਹੈਗੇ, ਯਾਨੀ ਕਿ ਠੀਕ ਨਹੀਂ ਹੈਗੇ। ਅਦਾਲਤ ਨੇ ਆਪਦੇ ਫੈਸਲੇ ਦੇ ਵਿੱਚ ਕਿਹਾ ਕਿ ਭਾਰਤੀ ਦੰਡਤਾ ਸੰਹਿਤਾ ਦੀ ਧਾਰਾ ਚਾਰ ਸੌ ਅਠਾਨਵੇਂ ਦੇ ਤਹਿਤ ਮਾਮਲਾ ਦੋਨਾਂ ਪੱਖਾਂ ਦੇ ਵਿੱਚ ਵਿਅਕਤੀਗਤ ਝਗੜੇ ਤੇ ਦੇਸ਼ ਤੇ ਮਤਭੇਦ ਦੇ ਪਰਿਣਾਮ ਨੇ, ਕੋਰਟ ਨੇ ਉਹਨੂੰ ਵੀ ਖਾਰਜ ਕਰਤਾ। ਯਾਨੀ ਕਿ ਜਦੋਂ ਗੱਲ ਕਹਿੰਦੇ ਲੜਾਈ ਝਗੜੇ ਦੀ ਆਉਂਦੀ ਆ, ਉਦੋਂ ਬਾਅਦ ਉਹਦੇ ਵਿੱਚ ਆਮ ਤੌਰ ਤੇ ਹੱਦਾਂ ਨਹੀਂ ਕਿ ਦੇਖੀਆਂ ਜਾਂਦੀਆਂ ਤੇ ਉਸ ਚੀਜ਼ ਨੂੰ ਆਧਾਰ ਬਣਾਉਣਾ ਅ, ਤੇ ਸਜ਼ਾ ਦੇਣੀ, ਇਸ ਚੀਜ਼ ਨੂੰ ਦੇਖਦੇ ਹੋਏ ਹਾਈ ਕੋਰਟ ਨੇ ਨਿਚਲੇ ਅਦਾਲਤ ਦੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਰੱਦ ਕੀਤਾ ਹੈ। ਪਰ ਇਹਦਾ ਮਤਲਬ ਇਹ ਵੀ ਨਹੀਂ ਹੁੰਦਾ ਵੀ ਕਿਸੇ ਨੂੰ ਮਾੜਾ ਚੰਗਾ ਕਿਹਾ ਜਾਵੇ। ਇਹ ਗੱਲ ਵੀ ਸਮਝੀ ਜਾ ਸਕਦੀ ਹੈ ਵੀ ਜਦੋਂ ਕਈ ਵਾਰ ਇਹੋ ਜਿਹੀਆਂ ਚੀਜ਼ਾਂ ਨੂੰ ਅਸੀਂ ਆਧਾਰ ਬਣਾ ਕੇ ਸਮਝਦੇ ਹਾਂ ਵੀ ਕੋਰਟਾਂ ਦੇ ਵਿੱਚ ਕਿਸੇ ਦੇ ਖਿਲਾਫ ਸਜ਼ਾ ਕਰਾ ਲਾਂਗੇ, ਤਾਂ ਇਹ ਜਾਣਕਾਰੀ ਇਸੇ ਲਈ ਪੜ੍ਹੀ ਆ ਕਿ ਬਾਕੀ ਜਗ੍ਹਾ ਦੇ ਉੱਤੇ ਜੇਕਰ ਤੁ ਕੋਈ ਇਸ ਤਰ੍ਹਾਂ ਦੀ ਪੈਸੇ ਤਾਂ ਨਾ ਹੀ ਹੋਵੇ, ਪਰ ਜੇ ਹੁੰਦੀ ਆ ਤਾਂ ਇਹ ਚੀਜ਼ ਨੂੰ ਆਧਾਰ ਨਹੀਂ ਗਾ ਬਣਾਇਆ ਜਾ ਸਕਦਾ। ਆਮ ਤੌਰ ਤੇ ਕਈ ਵਾਰ ਕੋਈ ਮਾਮਲੇ ਕਿਤੇ ਚੱਲਦੇ ਹੁੰਦੇ ਨੇ, ਹਾਈ ਕੋਰਟਾਂ ਦੇ ਦਿੱਤੇ ਫੈਸਲੇ ਬਹੁਤ ਤੌਰ ਦੇ ਉੱਤੇ ਅਸਰ ਪਾਉਂਦੇ ਹੋਏ ਨਜ਼ਰ ਆਉਂਦੇ ਨੇ।